ਹਰ ਹਰ ਬਾਣੀ ਅੱਜ ਬੜਾ ਖੁਸ਼ੀ ਦਾ ਦਿਨ ਹੈ ਸ਼ਿਫਸਰਾ ਪੰਜਾਬ ਤੇ ਸਾਡੀ ਹਿੰਦੂ ਪੰਚਾਇਤ ਜਿਹੜੀ ਹਿੰਦੂ ਜਾਗੋ ਕਮੇਟੀ ਨੇ 2 ਤਰੀਕ ਨੂੰ ਤਰਨਤਾਰਨ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ ਉਸ ਪ੍ਰੋਗਰਾਮ ਦਾ ਮੁੱਖ ਮਕਸਦ ਕੀ ਸੀ ਵੀ ਜਿਹੜਾ ਜ਼ਿਮਿਨੀ ਚੋਣਾ ਤਰਨਤਾਰਨ ਦੀਆਂ ਕੀਤੀਆਂ ਜਾ ਰਹੀਆਂ ਉਹਦੇ ਵਿੱਚ ਕੋਈ ਵੀ ਕੈਂਡੀਡੇਟ ਜਿੱਤ ਜਾਵੇ ਕਿਸੇ ਵੀ ਪਾਰਟੀ ਦਾ ਜਿੱਤ ਜਾਵੇ ਪਰ ਉਸ ਸਣੀ ਦਾ ਭਰਾ ਜਿਹੜਾ ਤੇ ਇਲੈਕਸ਼ਨਾਂ ਦੇ ਵਿੱਚ ਖੜਾ ਹੈ ਉਹ ਸਣੀ ਜਿਹਨੇ ਸਾਡੇ ਸੁਦੀਰ ਸੁਣੀ ਨੂੰ ਸ਼ਿਵਸਰਾਂ ਦੇ ਛੇਰ ਨੂੰ ਸ਼ਰਮ ਕਤਲ ਕੀਤਾ ਉਹ ਤੋਂ ਬਾਅਦ ਸੁਪੇ ਸਿੰਘ ਇੰਸਪੈਕਟਰ ਦਾ ਜੇਲ੍ਹ ਦੇ ਵਿੱਚ ਕਤਲ ਕੀਤਾ ਐਸੇ ਕਾਤਲਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਪੰਜਾਬ ਦੀ ਜਨਤਾ برداشت ਨਹੀਂ ਕਰੇਗੀ ਅਸੀਂ ਇਸ ਮਗਰੂ ਲੈ ਕੇ ਤਰਨਤਨ ਵਿਖੇ ਇੱਕ ਹਿੰਦੂ ਪੰਚਾਇਤ ਕਰੀ ਸੀ ਜਿਨ੍ਹਾਂ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸੁਮਿਤ ਜੀ ਸਾਡੇ ਮੁੱਲਾ ਜੀ ਸਚਿੰਦਰ ਘਰੋਲੀ ਜੀ ਪੰਜਾਬ ਦੇ ਪੱਖ-ਵੱਖ ਸ਼ਰਨ ਜੋ लोग पूछ के आम पब्लिक ਨੂੰ ਅਪੀਲ ਕਰਕੇ ਆਈ ਸੀ ਵੀ ਜੇ ਤੁਸੀਂ ਪੰਜਾਬ ਸੂਬੇ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹੋ ਸੂਬੇ ਨੂੰ ਵਧੀਆ ਬਣਾਉਣਾ ਚਾਹੁੰਦੇ ਹੋ ਤਾਂ ਅਜੇ ਦੇਸ਼ ਦਰੋਹੀ ਅਜੇ ਕਾਤਲਾਂ ਨੂੰ ਬਿਲਕੁਲ ਵੋਟਾਂ ਨਾ ਪਾਈਆਂ ਜਾਵੇ ਸੋ ਅੱਜ ਸਾਡੀ ਗੱਲ ਨੂੰ ਮੰਨ ਕੇ ਤਰਨ ਤਰਨ ਸਾਹਿਬ ਦੇ ਲੋਕਾਂ ਨੇ ਫਤਵਾ ਜਾਰੀ ਕੀਤਾ ਉਸ ਬੰਦੇ ਨੂੰ ਜਿਹੜਾ ਕਹਿੰਦਾ ਸੀ ਮੈਂ ਪਹਿਲੇ ਨੰਬਰ ਤੇ ਜਿੱਤ ਕੇ ਆਵਾਂਗਾ ਅੱਜ ਚੌਥੇ ਨੰਬਰ ਤੇ ਵੀ ਉਹਨੂੰ ਥਾਂ ਨਹੀਂ ਮਿਲੀ ਉਹਦੀ ਬੁਰੀ ਤਰ੍ਹਾਂ ਹਾਰ ਨੇ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਨੇ ਅਸੀਂ ਇਹ ਲੱਡੂ ਵੰਡਣ ਦਾ ਇੱਕੋ ਇੱਕ ਕਾਰਨ ਹੈ ਕਿ ਪੰਜਾਬ ਦੇ ਸੁੱਕੇ ਦੇ ਲੋਕਾਂ ਨੂੰ ਪਤਾ ਚੱਲ ਗਿਆ ਕਿਹੜੇ ਲੋਕ ਸਾਡੇ ਸੁਪੇ ਦਾ ਦੁਸ਼ਮਣ ਨੇ ਕਿਹੜੇ ਦੇਸ਼ਦ్రోਹੀ ਨੇ ਕਿਹੜੇ ਕਾਤਲ ਨੇ ਚਲੋ ਤੱਕ ਸਾਡੀ ਜਨਤਾ ਅਜਿਹੇ ਲੋਕਾਂ ਨੂੰ ਨਕਾਰਦੀ ਰਹੇਗੀ ਸਾਡਾ ਸੁਪਾ ਚੜ੍ਹਦੀ ਕਲਾ ਚ ਰਹੇਗਾ ਅੱਜ ਅਸੀਂ ਐਲਾਨ ਕਰਦੇ ਹਾਂ ਪੰਜਾਬ ਦੇ ਵਿੱਚ ਪੰਜਾਬ ਸੂਬੇ ਦੇ ਵਿੱਚ ਬੰਨ ਸ਼ਾਂਤੀ ਆ ਸਾਡਾ ਹਿੰਦੂ ਸਿੱਖ ਭਾਈਚਾਰਾ ਬੜਾ ਕਾਮਯਾਬ ਹੈ ਜਿਹਦੀ ਮਿਸਾਲ ਅੱਜ ਦੇ ਚੁੱਕੇ ਇੱਥੇ ਹੱਤਵੰਦੀਆਂ ਲਈ ਖਾਲਸਤਾਨੀਆਂ ਲਈ ਬੱਬਰ ਖਾਲਸਾ ਲਈ ਜਾਂ ਪਿੰਡਰ ਵਾਲੀ ਫੋਰਸ ਵਾਸਤੇ ਕੋਈ ਜਗ੍ਹਾ ਨਹੀਂ ਅੱਥੇ ਉਹਨਾਂ ਸ਼ਾਂਤੀ ਚਾਹੁੰਦੇ ਨੇ ਜਿਹਦਾ ਅੱਜ ਰਿਜ਼ਲਟ ਦਿੱਤਾ ਉਸੇ ਖੁਸ਼ੀ ਵਿੱਚ ਅੱਜ ਅਸੀਂ ਲੱਡੂ ਬੰਡੇ ਨੇ